ਲਓ ਜੀ, ਹੁਣ ਆਪਾਂ ਕਰਨ ਜਾ ਰਹੇ ਹਾਂ ਨੌ ਦਾ ਪਰਿਵਾਰ। ਨੌ ਦਾ, ਜਿਵੇਂ ਆਪਣਾ ਪਰਿਵਾਰ ਹੈ ਨਾ, ਉਵੇਂ ਆਪਾਂ ਨੌ ਦਾ ਪਰਿਵਾਰ ਕਰਦੇ ਹਾਂ। ਅਕਸਰ ਬੱਚਿਆਂ ਨੂੰ ਦਸ ਤੇ ਨੌ ਦਾ ਪਤਾ ਹੁੰਦਾ ਉੱਨੀ ਹੁੰਦੇ ਨੇ, ਵੀਹ ਤੇ ਨੌ ਪਤਾ ਹੁੰਦਾ ਉਨੱਤੀ ਹੁੰਦੇ ਨੇ, ਤੀਹ ਤੇ ਨੌ ਪਤਾ ਹੁੰਦਾ ਉਨਤਾਲੀ ਹੁੰਦੇ ਨੇ। ਚਾਲੀ ਤੋਂ ਬਾਅਦ ਥੋੜੀ ਜਿਹੀ ਦਿੱਕਤ ਆਉਂਦੀ ਹੈ। ਚਾਲੀ ਤੇ ਨੌ ਸਰ ਫਿਰ ਐ ਕਹਿੰਦੇ ਸਰ ਜੀ ਸਰ ਜੀ ਉਨੰਚਾ ਜੀ, ਉਣਾਨਵੇਂ ਜੀ। ਫਿਰ ਜੇ ਆਪਾਂ ਇੰਗਲਿਸ਼ ਦੇ ਵਿੱਚ ਅੱਜ ਕੱਲ੍ਹ ਮੋਬਾਈਲ ਨੰਬਰ ਵੀ ਦੱਸਣਾ, ਆਪਾਂ ਕਹਿੰਦੇ ਜੀ ਉਣਾਨਵੇਂ ਉਣਾਨਵੇਂ ਉਣਾਸਠ ਉਣਾਸਠ ਉਣਾਨਵੇਂ ਉਣਾਨਵੇਂ। ਜੇ ਆਪਾਂ ਨੂੰ ਸਹੀ ਆਉਂਦਾ ਹੁੰਦਾ, ਆਪਾਂ ਨੇ ਹੁੰਦਾ ਵੀ ਦੂਜਿਆਂ ਨੂੰ ਪਤਾ ਕਿ ਨਹੀਂ ਪਤਾ। ਮੰਨ ਲਓ ਆਪਾਂ ਕਿਹਾ ਜੀ ਅਠਾਨਵੇਂ ਛੇ ਸੌ ਉਨਾਸੀ ਤੇ ਉਨਾਸੀ ਇੱਕ ਸੌ ਨੜਿਨਵੇਂ, ਤਾਂ ਆਪਾਂ ਨੂੰ ਆਪਾਂ ਨੂੰ ਫਿਰ ਉਹ ਅਗਲਾ ਦੁਬਾਰਾ ਪੁੱਛਦਾ ਵੀ ਅੱਠ ਆਣਾ ਆ ਕਿ ਸੱਤ ਆਣਾ ਆ ਜਾਂ ਪੰਜ ਆਣਾ ਆ, ਹੁੰਦਾ ਨਾ ਇਹ ਪ੍ਰੋਬਲਮ। ਤਾਂ ਆਪਾਂ ਉਹਦੇ ਲਈ ਸੋਲਵ ਕਰਦੇ ਹਾਂ, ਸਮਝਾਂਗੇ ਇਸ ਚੀਜ਼ ਨੂੰ, ਠੀਕ ਹੈ? ਕਰੀਏ ਜੀ ਸਟਾਰਟ। ਨੌ ਦਾ ਪਰਿਵਾਰ ਹੈ ਸਾਡੇ ਨਾਲ ਸੁਖਦੀਪ ਜੀ। ਸੁਖਦੀਪ ਜੀ ਕਰਦੇ ਹਾਂ ਸਟਾਰਟ। ਕਹਿੰਦਾ ਜੀ ਦਸ ਤੇ ਨੌ, ਦਸ ਤੇ ਨੌ ਉੱਨੀ, ਦਸ ਤੇ ਨੌ ਉੱਨੀ, ਦਸ ਤੇ ਨੌ ਉੱਨੀ,
ਦਸ ਤੇ ਨੌ ਉੱਨੀ।
ਕੁੜੀਏ ਸਿਰ ਤੇ ਲੈ ਲੈ ਚੁੰਨੀ। ਦਸ ਤੇ ਨੌ ਉੱਨੀ, ਕੁੜੀਏ ਸਿਰ ਤੇ ਲੈ ਲੈ ਚੁੰਨੀ। ਵੀਹ ਤੇ ਨੌ ਉਨੱਤੀ, ਵੀਹ ਤੇ ਨੌ। ਚਾਹ ਪੀਂਦੇ ਆਪਾਂ ਚਾਹ? ਹਾਂਜੀ। ਪਰ ਐਤਕੀ ਸਵਾਦ ਨਹੀਂ ਬਣਾਈ। ਕਿਉਂ ਨਹੀਂ ਬਣੀ ਪਤਾ ਹੈ? ਵੀਹ ਤੇ ਨੌ ਉਨੱਤੀ, ਚਾਹ 'ਚ ਥੋੜੀ ਘੱਟ ਰਹਿ ਗਈ ਪੱਤੀ, ਚਾਹ 'ਚ ਥੋੜੀ ਘੱਟ ਰਹਿ ਗਈ ਪੱਤੀ। ਜਾਂ ਵੀਹ ਤੇ ਨੌ ਉਨੱਤੀ, ਚਾਹ 'ਚ ਥੋੜੀ ਹੋਰ ਪਾ ਲਓ ਪੱਤੀ। ਤੀਹ ਤੇ ਨੌ ਉਨਤਾਲੀ, ਤੀਹ ਤੇ ਨੌ, ਤੀਹ ਤੇ ਨੌ ਉਨਤਾਲੀ। ਸੜਕ ਤੇ ਨਾ ਚੱਲਦੇ ਕਰੋ ਕਾਹਲੀ, ਸੜਕ ਤੇ ਸੜਕ ਤੇ ਨਾ ਕਰੋ ਕਾਹਲੀ। ਚਾਲੀ ਤੇ ਨੌ ਉਣੰਜਾ, ਚਾਲੀ ਤੇ ਨੌ ਉਣੰਜਾ। ਸੁਖਦੀਪ ਜਾਂ ਚੱਕ ਲਿਆ ਮੰਜਾ। ਚਾਲੀ ਤੇ ਨੌ ਉਣੰਜਾ, ਜਾਂ ਚੁੱਕ ਲਿਆ ਮੰਜਾ। ਸੁਖਦੀਪ ਨੂੰ ਨੀਂਦ ਆਈ ਹੈ ਬਈ। ਚਾਲੀ ਤੇ ਨੌ ਉਣੰਜਾ ਜਾਂ ਚੁੱਕ ਲਿਆ
ਮੰਜਾ।
ਪੰਜਾਹ ਤੇ ਨੌ ਉਨਾਹਠ, ਦਿਨ ਤੋਂ ਬਾਅਦ ਪੈ ਗਈ ਰਾਤ। ਸੱਠ ਤੇ ਨੌ ਉਣਹੱਤਰ, ਜਲਦੀ ਲਿਖ ਦੋ ਇੱਕ ਪੱਤਰ। ਸੱਤਰ ਤੇ ਨੌ ਉਨਾਸੀ, ਬਿੱਲੀ ਤੁਹਾਡੀ ਮਾਸੀ, ਬਿੱਲੀ ਤੁਹਾਡੀ ਮਾਸੀ। ਮੱਖਣ ਖਾਣ ਨੂੰ ਦਿੰਦੀ ਮਾਸੀ, ਮੱਖਣ ਖਾਣ ਨੂੰ ਦਿੰਦੀ ਮਾਸੀ, ਰੋਟੀ ਖਾਣ ਨੂੰ ਦਿੰਦੀ ਮਾਸੀ। ਅੱਸੀ ਤੇ ਨੌ ਉਨਾਨਵੇਂ, ਛੁੱਟੀਆਂ 'ਚ ਘਰ ਜਾਣਾ ਮਾਮੇ, ਛੁੱਟੀਆਂ 'ਚ ਘਰ ਜਾਣਾ ਮਾਮੇ। ਨੱਬੇ ਤੇ ਨੌ ਨੜਿਨਵੇਂ, ਛੁੱਟੀਆਂ 'ਚ ਦਿਨ ਰਹਿ ਗਏ ਗਿਣਵੇਂ, ਛੁੱਟੀਆਂ 'ਚ ਦਿਨ ਰਹਿ ਗਏ ਗਿਣਵੇਂ। ਦਸ ਤੇ ਨੌ ਉੱਨੀ, ਸਿਰ ਤੇ ਲੈ ਲਓ ਚੁੰਨੀ, ਲੈ ਰੱਖੀ ਹੈ, ਲੈ ਰੱਖੀ ਹੈ। ਵੀਹ ਤੇ ਨੌ ਉਨੱਤੀ, ਚਾਹ ਚ ਪਾ ਦੋ ਥੋੜੀ ਜਿਹੀ ਪੱਤੀ। ਤੀਹ ਤੇ ਨੌ ਉਨਤਾਲੀ, ਹੁਣ ਤਾਂ ਨਹੀਂ ਭੁੱਲਦੇ? ਨਹੀਂ ਜੀ। ਸੜਕ ਤੇ ਨਾ ਚੱਲਦੇ ਕਰੋ। ਚਾਲੀ ਤੇ ਨੌ ਉਣੰਜਾ, ਮੈਂ ਸੋਨਾ ਜਿਹਾ ਚੁੱਕ ਲਿਆ ਮੰਜਾ, ਮੈਂ ਸੋਨਾ ਚੁੱਕ ਲਿਆ ਪੰਜਾਹ ਤੇ ਨੌ ਉਨਾਹਠ, ਦਿਨ ਤੋਂ ਬਾਅਦ ਪੈ ਗਈ ਜਿਹੜਾ ਸਾਡੇ ਨਾਲ ਰਹੂਗਾ ਕਰੂਗਾ ਠਾਠ।
ਰਾਤ।
ਪੰਜਾਹ ਤੇ ਨੌ ਉਨਾਹਠ, ਜਿਹੜਾ ਸਾਡੇ ਨਾਲ ਰਹੂਗਾ ਕਰੂਗਾ ਸੱਠ ਤੇ ਨੌ ਉਣੱਤਰ, ਜਲਦੀ ਜਲਦੀ ਲਿਖ ਦੋ ਪੱਤਰ। ਸੱਤਰ ਤੇ ਨੌ ਉਨਾਸੀ, ਉਹ ਆ ਗਈ ਬਿੱਲੀ ਮਾਸੀ। ਅੱਸੀ ਤੇ ਨੌ ਉਨਾਨਵੇਂ, ਛੁੱਟੀਆਂ 'ਚ ਜਾਏਗਾ ਘਰ ਮਾਮੇ। ਨੱਬੇ ਤੇ ਨੌ ਨੜਿਨਵੇਂ, ਛੁੱਟੀਆਂ 'ਚ ਦਿਨ ਰਹਿ ਗਏ ਗਿਣਵੇਂ। ਹੁਣ ਤੁਹਾਡੇ ਪੇਪਰ ਹੋ ਜਾਣੇ, ਫਿਰ ਛੁੱਟੀ ਹੋ ਜਾਣੀ। ਠੀਕ ਹੈ ਜੀ?
ਹਾਂਜੀ।
ਹੁਣ ਸਮਝਣ ਦਾ ਗੱਲ ਕੀ ਹੈ ਇੱਥੇ ਬੇਟਾ? ਇੱਕ ਦਾ ਮਤਲਬ ਦਸ ਹੈ, ਦੋ ਦਾ ਮਤਲਬ ਵੀਹ ਹੈ, ਕਿਉਂਕਿ ਇਹ ਦਹਾਈ ਦੇ ਸਥਾਨ ਤੇ ਹੈ। ਇਹਦੇ ਵਿੱਚ ਇੱਕ ਦਹਾਈ ਹੈ, ਇਹਦੇ ਵਿੱਚ ਦੋ ਦਹਾਈਆਂ ਨੇ, ਇਹਦੇ ਵਿੱਚ ਤਿੰਨ ਦਹਾਈਆਂ ਨੇ। ਤਿੰਨ ਦਹਾਈਆਂ ਨੌ ਇਕਾਈਆਂ, ਤਿੰਨ ਦਹਾਈਆਂ ਦਾ ਮਤਲਬ ਤੀਹ, ਤੀਹ ਤੇ ਨੌ ਉਨਤਾਲੀ। ਜਿੱਥੇ ਚਾਰ ਦੇਖੋ ਚਾਲੀ, ਚਾਲੀ ਨੌ ਉਣੰਜਾ, ਪੰਜ ਦੇਖੋ ਪੰਜਾਹ, ਪੰਜਾਹ ਤੇ ਨੌ ਉਨਾਹਠ, ਛੇ ਦੇਖੋ ਸੱਠ, ਸੱਠ ਤੇ ਨੌ ਉਣੱਤਰ, ਸੱਤ ਸੱਤ ਦੇਖੋ ਸੱਤਰ, ਸੱਤਰ ਤੇ ਨੌ ਉਨਾਸੀ, ਅੱਠ ਦੇਖੋ ਅੱਸੀ, ਅੱਸੀ ਤੇ ਨੌ ਨਵਾਸੀ, ਆ ਉਨਾਨਵੇਂ। ਹਿੰਦੀ ਦੇ ਵਿੱਚ ਨਵਾਸੀ ਕਹਿ ਦਿੰਦੇ ਨੇ ਤੇ ਪੰਜਾਬੀ ਦੇ ਵਿੱਚ ਉਨਾਨਵੇਂ ਕਹਿ ਦਿੰਦੇ ਨੇ, ਇੰਗਲਿਸ਼ 89 ਕਹਿ ਦਿੰਦੇ ਨੇ, ਤੇ ਨੱਬੇ ਤੇ ਨੌ ਨੜਿਨਵੇਂ। ਬਹੁਤ ਸੌਖਾ ਤਰੀਕਾ ਹੈ। ਚਾਲੀ ਤੇ ਨੌ ਉਣੰਜਾ, ਜਾਂ ਚੁੱਕ ਲਿਆ ਮੰਜਾ, ਉਣੰਜਾ ਤੇ ਮੰਜਾ ਦੇਖੋ ਦੋਨਾਂ ਦੀ ਰਾਈਮਿੰਗ ਵਰਡ ਨੇ ਇਹ, ਉਣੰਜਾ ਮੰਜਾ। ਪੰਜਾਹ ਤੇ ਨੌ ਉਨਾਹਠ, ਰਾਤ ਠਾਠ, ਹਨਾ? ਸੱਠ ਤੇ ਨੌ ਉਣੱਤਰ, ਸੱਠ ਤੇ ਨੌ ਉਣੱਤਰ, ਲਿਖ ਦਿਓ ਇੱਕ ਸੱਤਰ, ਹੁਣ ਤਾਂ ਨਹੀਂ ਭੁੱਲਦੇ। ਸੱਤਰ ਤੇ ਨੌ ਉਨਾਸੀ, ਉਹ ਆ ਗਈ ਬਿੱਲੀ ਮਾਸੀ। ਅੱਸੀ ਤੇ ਨੌ ਉਨਾਨਵੇਂ, ਜਾਏਗਾ ਨਾ ਘਰ ਮਾਮੇ। ਨੱਬੇ ਤੇ ਨੌ ਨੜਿਨਵੇਂ, ਦਿਨ ਰਹਿ ਗਏ ਗਿਣਵੇਂ। ਲਓ ਜੀ, ਇੱਕ ਵਾਰੀ ਵੀਡੀਓ ਬੰਦ।